ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਡਾਕਟਰ ਰਮਨਦੀਪ ਕੌਰ ਹੈ ਅਤੇ ਮੈਂ ਕਲੀਨਿਕ ਸਿਵਲ ਡਿਸਪੈਂਸਰੀ ਸਰਹੰਦ ਵਿਖੇ ਤਾਇਨਾਤ ਹਾਂ ਅਤੇ ਮੈਨੂੰ ਮੁਹੱਲਾ ਕਲੀਨਿਕ ਜੋ ਸਰਕਾਰ ਵੱਲੋਂ ਚਲਾਏ ਗਏ ਹਨ, ਇੱਥੇ ਅਸੀਂ ਰੋਜ਼ਾਨਾ 60 ਤੋਂ 70 ਤੱਕ ਮਰੀਜ਼ਾਂ ਦਾ ਇਲਾਜ ਕਰਦੇ ਹਾਂ, ਜਿਸ ਦੇ ਵਿੱਚ OPD ਸ਼ਾਮਿਲ ਹੁੰਦੀ ਹੈ। ਸਰਕਾਰ ਵੱਲੋਂ ਜਿਹੜੀਆਂ ਕਿ ਮੁਫਤ ਸਹੂਲਤਾਂ ਜਿਵੇਂ ਕਿ ਬਲੱਡ ਟੈਸਟ, ਫ੍ਰੀ ਦਵਾਈਆਂ ਜਿਹੜੀ ਕਿ ਮਰੀਜ਼ ਦੀ ਜਾਂਚ ਤੋਂ ਬਾਅਦ ਅਸੀਂ ਦਿੰਦੇ ਹਾਂ, ਉਹ ਮਰੀਜ਼ਾਂ ਨੂੰ ਮੁਹੱਈਆ ਕਰਵਾਈਆਂ ਜਾਂਦੀਆਂ ਹਨ। ਇਸ ਦੇ ਵਿੱਚ ਜੋ ਟੈਸਟ ਹਨ ਉਹ ਸਵੇਰੇ 9 ਵਜੇ ਤੋਂ 3 ਵਜੇ ਤੱਕ ਅਤੇ ਇਸ ਦੇ ਵਿੱਚ ਦਵਾਈਆਂ ਜਿਹੜੀਆਂ ਹਨ ਜੋ ਕਿ ਸਾਨੂੰ 80 ਦੇ ਕਰੀਬ ਸਰਕਾਰ ਵੱਲੋਂ ਮੁਹੱਈਆ ਕਰਵਾਈ ਗਈ ਹੈ ਦਵਾਈ, ਉਹ ਅਸੀਂ ਸਾਰੀ ਆਪਣੇ ਵੱਲੋਂ ਅੰਦਰੋਂ ਦਿੰਦੇ ਹਾਂ। ਸਰਕਾਰ ਨੇ ਇਸ ਸਕੀਮ ਦੀ ਸ਼ੁਰੂਆਤ ਕੀਤੀ ਜਿਸ ਦੇ ਕਾਰਨ ਮਰੀਜ਼ਾਂ ਦਾ ਟਾਈਮ ਅਤੇ ਉਹਨਾਂ ਦਾ ਪੈਸਾ ਬਚਿਆ ਹੈ, ਜਿਸ ਦੇ ਵਿੱਚ ਆਨਲਾਈਨ ਰਜਿਸਟ੍ਰੇਸ਼ਨ ਕੀਤੀ ਜਾਂਦੀ ਹੈ ਤਾਂ ਜੋ ਮਰੀਜ਼ ਨੂੰ ਕੋਈ ਵੀ ਦਿੱਕਤ ਨਾ ਆਵੇ। ਇਸ ਚੀਜ਼ ਦਾ ਸਭ ਤੋਂ ਵੱਡਾ ਫਾਇਦਾ ਇਹ ਹੈ ਕਿ ਮਰੀਜ਼ ਨੂੰ ਆਪਣੀ ਪਰਚੀ ਬਾਰ-ਬਾਰ ਲਿਆਉਣ ਦੀ ਜ਼ਰੂਰਤ ਨਹੀਂ ਰਹਿੰਦੀ, ਜਿਸ ਦੇ ਕਾਰਨ ਕਿ ਸਾਨੂੰ ਆਨਲਾਈਨ ਰਜਿਸਟ੍ਰੇਸ਼ਨ ਤੋਂ ਹੀ ਉਸ ਦੀ ਪੁਰਾਣੀ ਜੋ ਦਵਾਈਆਂ ਚੱਲਦੀਆਂ ਹਨ ਉਹ ਪਤਾ ਲੱਗ ਜਾਂਦੀਆਂ ਹਨ ਅਤੇ ਸਾਰਾ ਇਲਾਜ ਕਰਨ ਦੇ ਵਿੱਚ ਆਸਾਨੀ ਹੁੰਦੀ ਹੈ। ਸਾਡੇ ਮੁਹੱਲਾ ਕਲੀਨਿਕ ਦੇ ਵਿੱਚ 3 ਤੋਂ 4 ਪਿੰਡਾਂ ਦੇ ਲੋਕ ਤੇ 3 ਤੋਂ 4 ਮੁਹੱਲੇ ਕਵਰ ਹੋ ਜਾਂਦੇ ਹਨ। ਉਹ ਸਾਰੇ ਮਰੀਜ਼ ਇੱਥੇ ਆਪਣਾ ਇਲਾਜ ਕਰਵਾਉਂਦੇ ਹਨ। ਮਾਨ ਸਰਕਾਰ ਵੱਲੋਂ ਕਲੀਨਿਕ ਜੋ ਚਲਾਏ ਗਏ ਹਨ, ਇਹਨਾਂ ਦਾ ਲੋਕਾਂ ਨੂੰ ਬਹੁਤ ਫਾਇਦਾ ਹੋਇਆ ਹੈ ਅਤੇ ਮੈਂ ਮਾਨ ਸਰਕਾਰ ਦਾ ਧੰਨਵਾਦ ਕਰਦੀ ਹਾਂ, ਉਹਨਾਂ ਨੇ ਮੈਨੂੰ ਇਹਨਾਂ ਲੋਕਾਂ ਦੀ ਸੇਵਾ ਕਰਨ ਦਾ ਮੌਕਾ ਦਿੱਤਾ।